ਬੇਅਦਬੀ ਦਾ ਮਸਲਾ ਪੰਜਾਬ ਦੀਆਂ ਤਿੰਨ ਸਰਕਾਰਾਂ ਦੇ ਵਿੱਚ ਬੇਹੱਦ ਅਹਿਮ ਮਸਲਾ ਰਿਹਾ। ਇੱਕ ਨਵਾਂ ਖੁਲਾਸਾ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਹੋਇਆ। ਇੱਕ ਟਾਈਮਜ਼ ਆਫ ਇੰਡੀਆ ਦੇ ਵਿੱਚ ਛਪੀ ਰਿਪੋਰਟ ਦੇ ਮੁਤਾਬਕ ਫਾਰਮਰ ਆਈਜੀ ਨੇ ਰਣਬੀਰ ਸਿੰਘ ਖਟਰਾ, ਉਹ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਨੇ ਤੇ ਦੋ ਘੰਟੇ ਤੋਂ ਵੱਧ ਲੰਬੀ ਇਹ ਮੁਲਾਕਾਤ ਚੱਲੀ ਹੈ ਤੇ ਉਸ ਦੇ ਵਿੱਚ ਇਸ ਮਾਮਲੇ ਦੀ ਜਾਂਚ ਨੂੰ ਲੈ ਕੇ ਕਈ ਅਹਿਮ ਖੁਲਾਸੇ ਜਿਹੜੇ ਨੇ ਰਣਬੀਰ ਖਟਰਾ ਦੇ ਵੱਲੋਂ jathedar akal takhat ਸਾਹਿਬ ਦੇ ਕੋਲ ਕੀਤੇ ਗਏ ਨੇ। ਉਹਨਾਂ ਮਾਮਲਿਆਂ ਦੇ ਵਿੱਚ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਮਾਰਚ ਮਹੀਨੇ ਦੇ ਵਿੱਚ ਇੱਕ ਸਟੇ ਕੀਤਾ ਗਿਆ ਉਹਨਾਂ ਦੀ ਇਨਵੈਸਟੀਗੇਸ਼ਨ ਨੂੰ। ਉਸ ਦੇ ਵਿੱਚ ਕਿਸੇ ਵੀ ਅਗਲੀ ਇਨਵੈਸਟੀਗੇਸ਼ਨ ਨੂੰ ਸਟੇ ਕੀਤਾ ਗਿਆ ਜਿਹੜੇ ਕਿ ਮਾਮਲੇ ਇਨਵੈਸਟੀਗੇਸ਼ਨ ਦੇ ਅੰਡਰ ਚੱਲ ਰਹੇ ਸੀ। ਤਾਂ ਹੈਰਾਨੀਜਨਕ ਪੱਖ ਇਹ ਹੈ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਕਿ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਇਨਸਾਫ ਦੇਣ ਦਾ ਵਾਅਦਾ ਕਰਕੇ ਸੱਤਾ 'ਚ ਆਈ ਹੈ, ਉਸ ਦੇ ਵੱਲੋਂ ਤਿੰਨ ਮਹੀਨੇ ਦਾ ਪੀਰੀਅਡ ਜਿਹੜਾ ਅਪੀਲ ਪਾਉਣ ਦਾ ਹੁੰਦਾ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ, ਉਹ ਅਪੀਲ ਜਿਹੜੀ ਹੈ ਇਹਨਾਂ ਇਸ ਸਾਰੇ ਮਾਮਲਿਆਂ ਦੇ ਵਿੱਚ ਨਹੀਂ ਪਾਈ ਗਈ। ਜੇ ਪੰਜਾਬ ਸਰਕਾਰ ਦੇ ਵੱਲੋਂ ਅਪੀਲ ਨਹੀਂ ਪਾਈ ਗਈ ਤਾਂ ਉਹਨਾਂ ਮਾਮਲਿਆਂ ਨੂੰ ਸਟੇ ਕਰਨ ਦੇ ਖਿਲਾਫ ਐਸਜੀਪੀਸੀ ਦੇ ਵੱਲੋਂ ਵੀ ਕੋਈ ਅਪੀਲ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਨਹੀਂ ਪਾਈ ਗਈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਗੁਰਸ਼ਮਸ਼ੀਰ ਸਿੰਘ। ਬੇਅਦਬੀ ਦਾ ਮਸਲਾ ਪੰਜਾਬ ਦੀਆਂ ਤਿੰਨ ਸਰਕਾਰਾਂ ਦੇ ਵਿੱਚ ਬੇਹੱਦ ਅਹਿਮ ਮਸਲਾ ਰਿਹਾ। ਪਹਿਲਾਂ ਅਕਾਲੀ ਦਲ ਦੀ ਗੌਰਮੈਂਟ ਜਿਹੜੀ ਹੈ ਬੇਅਦਬੀ ਦੇ ਮਸਲਿਆਂ ਦੇ ਕਰਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਾਂਦੀ ਹੈ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਗੌਰਮੈਂਟ ਆਉਂਦੀ ਹੈ ਤੇ ਉਹ ਵੀ ਇੱਕ ਵਾਅਦਾ ਕਰਕੇ ਆਉਂਦੇ ਨੇ ਕੁਛ ਕਿ ਅਸੀਂ ਬੇਅਦਬੀ ਦੇ ਮਸਲਿਆਂ ਤੇ ਇਨਸਾਫ ਦੇਵਾਂਗੇ। ਕੁਛ ਪ੍ਰੋਗਰੈਸ ਉਹਨਾਂ ਦੇ ਟੈਨਿਓਰ ਦੇ ਵਿੱਚ ਹੁੰਦੀ ਹੈ, ਪਰ ਕੋਈ ਵੀ ਮਸਲਾ ਤਣ ਪੱਤਣ ਨਹੀਂ ਲੱਗ ਸਕਦਾ। ਜਿਹੜੇ ਚਰਨਜੀਤ ਸਿੰਘ ਚੰਨੀ ਆਉਂਦੇ ਨੇ, ਉਹਨਾਂ ਦੇ ਟਾਈਮ ਤੇ ਵੀ ਕੁਛ ਪਹਿਲ ਕਦਮੀਆਂ ਕੀਤੀਆਂ ਜਾਂਦੀਆਂ ਨੇ, ਪਰ ਟਾਈਮ ਹੀ ਇੰਨਾ ਥੋੜ੍ਹਾ ਸੀ ਕਿ ਕੋਈ ਵੀ ਪੇਸ਼ਕਦਮੀ ਉਹਦੇ ਵਿੱਚ ਨਹੀਂ ਹੋ ਸਕਦੀ। ਤੇ ਭਗਵੰਤ ਮਾਨ ਸਰਕਾਰ ਜਦੋਂ ਆਉਂਦੀ ਹੈ ਤਾਂ ਵੱਡਾ ਵਾਅਦਾ ਲੈ ਕੇ ਇਹ ਆਉਂਦੇ ਨੇ ਕਿ ਅਸੀਂ ਅੜਤਾਲੀ ਘੰਟਿਆਂ ਦੇ ਵਿੱਚ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਸ ਨੂੰ ਉਹਨਾਂ ਨੂੰ ਅੰਦਰ ਦੇ ਦਾਂਗੇ ਜਾਂ ਉਹਨਾਂ ਦੋਸ਼ੀਆਂ ਨੂੰ ਫੜ ਲਵਾਂਗੇ, ਕਿਉਂਕਿ ਇਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕਿ ਇੱਕ ਪੋਸਟਰ ਦੀ ਤਰ੍ਹਾਂ ਜਿਨ੍ਹਾਂ ਨੂੰ ਵਰਤਿਆ ਗਿਆ ਉਹ ਸਨ ਆਈ ਜੀ ਕੁੰਵਰ ਵਿਜੇ ਪ੍ਰਤਾਪ, ਜਿਨ੍ਹਾਂ ਨੇ ਅਸਤੀਫਾ ਦਿੱਤਾ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਟਿਕਟ ਤੋਂ ਚੋਣ ਲੜੀ ਤੇ ਐਮ ਐਲ ਏ ਬਣੇ ਅੰਮ੍ਰਿਤਸਰ ਦੇ ਇੱਕ ਹਲਕੇ ਤੋਂ। ਪਰ ਜਦੋਂ ਹੋਮ ਡਿਪਾਰਟਮੈਂਟ ਜਿਹੜਾ ਕਿ ਉਹ ਜਿਹੜੇ ਕਿ ਸੂਬੇ ਦੇ ਮੁੱਖ ਮੰਤਰੀ ਨੇ ਕਿ ਭਗਵੰਤ ਮਾਨ, ਉਹਨਾਂ ਨੇ ਆਪਣੇ ਕੋਲ ਹੀ ਰੱਖਿਆ ਤੇ ਕਿਸੇ ਵੀ ਕਿਸਮ ਦੀ ਜਿਹੜੀ ਪ੍ਰੋਗਰੈਸ ਹੈ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਨਹੀਂ ਹੋ ਸਕੀ। ਤੇ ਇਸ ਸਾਰੇ ਦੇ ਵਿੱਚ ਹੁਣ ਇੱਕ ਨਵਾਂ ਖੁਲਾਸਾ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਹੋਇਆ। ਇੱਕ ਟਾਈਮਜ਼ ਆਫ ਇੰਡੀਆ ਦੇ ਵਿੱਚ ਛਪੀ ਰਿਪੋਰਟ ਦੇ ਮੁਤਾਬਕ ਕਿ ਜਿਹੜੇ ਫਾਰਮਰ ਆਈਜੀ ਨੇ ਰਣਬੀਰ ਸਿੰਘ ਖਟਰਾ, ਉਹ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਨੇ ਤੇ ਦੋ ਘੰਟੇ ਤੋਂ ਵੱਧ ਲੰਬੀ ਇਹ ਮੁਲਾਕਾਤ ਚੱਲੀ ਹੈ ਤੇ ਉਸ ਦੇ ਵਿੱਚ ਇਸ ਮਾਮਲੇ ਦੀ ਜਾਂਚ ਨੂੰ ਲੈ ਕੇ ਕਈ ਅਹਿਮ ਖੁਲਾਸੇ ਜਿਹੜੇ ਨੇ ਰਣਬੀਰ ਖਟਰਾ ਦੇ ਵੱਲੋਂ jathedar akal takhat ਸਾਹਿਬ ਦੇ ਕੋਲ ਕੀਤੇ ਗਏ ਨੇ। ਅਸੀਂ ਦੱਸ ਦਈਏ ਕਿ ਜਿਹੜੇ ਰਣਬੀਰ ਖਟਰਾ ਨੇ, ਉਹ ਪੁਲਿਸ ਆਫੀਸਰ ਨੇ ਜਿਨ੍ਹਾਂ ਦੇ ਅਗਵਾਈ ਦੇ ਵਿੱਚ ਅਕਾਲੀ ਸਰਕਾਰ ਦੇ ਵੱਲੋਂ ਬੇਅਦਬੀ ਮਾਮਲਿਆਂ ਦੀ ਜਾਂਚ ਦੇ ਲਈ ਇੱਕ ਐਸਆਈਟੀ ਬਣਾਈ ਗਈ ਸੀ। ਤਾਂ ਇਹਨਾਂ ਨੇ ਤਿੰਨ ਮੂਲ ਮਾਮਲਿਆਂ ਦੀ ਜਿਹੜੀ ਜਾਂਚ ਕੀਤੀ ਹੈ, ਜਿਸ ਦੇ ਵਿੱਚ ਬੁਰਜ ਜਵਾਹਰ ਕੇ ਦਾ ਗੁਰਦੁਆਰਾ ਗੁਰਦੁਆਰਾ ਸਾਹਿਬ ਤੋਂ ਜਿਹੜਾ ਬੀੜ ਸਾਹਿਬ ਚੁੱਕ ਕੇ ਜਾਣ ਦਾ ਮਸਲਾ ਸੀ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ, ਉਸ ਮਾਮਲੇ ਦੀ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ। ਤੇ ਫਿਰ ਜਿਹੜੇ ਪੋਸਟਰ ਲਾਏ ਗਏ ਸੀਗੇ ਪੱਚੀ ਸਤੰਬਰ ਨੂੰ ਦੋ ਹਜ਼ਾਰ ਪੰਦਰਾਂ ਨੂੰ, ਚੈਲੰਜ ਕੀਤਾ ਗਿਆ ਸੀ ਸਿੱਖਾਂ ਨੂੰ, ਉਹ ਮੰਨਿਆ ਜਾਂਦਾ ਕਿ ਜਿਹੜੇ ਪੋਸਟਰ ਨੇ ਉਹ ਡੇਰਾ ਪ੍ਰੇਮੀਆਂ ਦੇ ਵੱਲੋਂ ਲਾਏ ਗਏ ਸੀ ਤੇ ਉਸ ਪਿੰਡ ਦੇ ਵਿੱਚ ਜਦੋਂ ਚੈਲੰਜ ਕੀਤਾ ਜਾਂਦਾ, ਉਸ ਮਾਮਲੇ ਦੀ ਇਹਨਾਂ ਨੇ ਜਿਹੜੀ ਜਾਂਚ ਕੀਤੀ ਸੀ। ਤੀਸਰਾ ਜਿਹੜਾ ਹੈਗਾ ਆ, ਜਿਹੜੇ ਕਿ ਉਹ ਜਿਹੜਾ ਬੀੜ ਸਾਹਿਬ ਚੋਰੀ ਹੁੰਦਾ, ਉਸ ਬੀੜ ਸਾਹਿਬ ਦੇ ਜਿਹੜੇ ਪੱਤਰੇ ਨੇ ਉਹਨਾਂ ਨੂੰ ਬਰਗਾੜੀ ਜਿਹੜਾ ਪਿੰਡ ਆ ਉਸ ਦੀਆਂ ਗਲੀਆਂ ਦੇ ਵਿੱਚ ਖਿਲਾਰਿਆ ਜਾਂਦਾ। ਇਹ ਤਿੰਨ ਮਾਮਲਿਆਂ ਦੀ ਜਿਹੜੀ ਜਾਂਚ ਸੀ ਇਹਨਾਂ ਦੇ ਵੱਲੋਂ ਕੀਤੀ ਗਈ ਸੀ। ਤੇ ਇੱਕ ਮੱਲਕੇ ਇੱਕ ਮੱਲਕੇ ਨਾਲ ਪਿੰਡ ਸੀ, ਉੱਥੇ ਵੀ ਬੇਅਦਬੀ ਹੋਈ ਸੀ, ਉਸ ਮਾਮਲੇ ਦੀ ਜਾਂਚ ਵੀ ਇਹਨਾਂ ਦੇ ਵੱਲੋਂ ਕੀਤੀ ਗਈ ਸੀ ਸਾਲ ਦੋ ਹਜ਼ਾਰ ਅਠਾਰਾਂ ਤੱਕ। ਤੇ ਉਸ ਤੋਂ ਬਾਅਦ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਜਿਹੜੇ ਮੇਨ ਮਾਮਲੇ ਸੀਗੇ, ਉਹਨਾਂ ਸਾਰਿਆਂ ਦੀ ਜਾਂਚ ਜਿਹੜੀ ਹੈ ਸੀਬੀਆਈ ਨੂੰ ਦਿੱਤੀ ਗਈ ਹੈ ਤੇ ਫਿਰ ਇਹ ਜਿਹੜੀ ਹੈ ਜਾਂਚ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਾਰਾ ਤੋਂ ਪੰਜਾਬ ਪੁਲਿਸ ਦੇ ਕੋਲ ਆ ਗਈ ਸੀ। ਤੇ ਇਸ ਦੇ ਵਿੱਚ ਜਿਹੜਾ ਰਣਬੀਰ ਖਟਰਾ ਨੇ ਖੁਲਾਸਾ ਕੀਤਾ, ਉਹ ਇਹਨਾਂ ਨੇ ਖੁਲਾਸਾ ਇਹ ਕੀਤਾ ਕਿ ਜਿਹੜੀ ਵੀ ਜਾਂਚ ਇਹਨਾਂ ਦੇ ਵੱਲੋਂ ਕੀਤੀ ਗਈ ਸੀ ਪਿਛਲੇ ਜਿਹੜੇ ਜਿਹੜੇ ਮਾਮਲੇ ਅਸੀਂ ਗਿਣਵਾਏ ਨੇ, ਉਹਨਾਂ ਮਾਮਲਿਆਂ ਦੇ ਵਿੱਚ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਮਾਰਚ ਮਹੀਨੇ ਦੇ ਵਿੱਚ ਇੱਕ ਸਟੇ ਕੀਤਾ ਗਿਆ ਉਹਨਾਂ ਦੀ ਇਨਵੈਸਟੀਗੇਸ਼ਨ ਨੂੰ। ਉਸ ਦੇ ਵਿੱਚ ਕਿਸੇ ਵੀ ਅਗਲੀ ਇਨਵੈਸਟੀਗੇਸ਼ਨ ਨੂੰ ਸਟੇ ਕੀਤਾ ਗਿਆ ਜਿਹੜੇ ਕਿ ਮਾਮਲੇ ਇਨਵੈਸਟੀਗੇਸ਼ਨ ਦੇ ਅੰਡਰ ਚੱਲ ਰਹੇ ਸੀ। ਤਾਂ ਹੈਰਾਨੀਜਨਕ ਪੱਖ ਇਹ ਹੈ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਕਿ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਇਨਸਾਫ ਦੇਣ ਦਾ ਵਾਅਦਾ ਕਰਕੇ ਸੱਤਾ 'ਚ ਆਈ ਹੈ, ਉਸ ਦੇ ਵੱਲੋਂ ਤਿੰਨ ਮਹੀਨੇ ਦਾ ਪੀਰੀਅਡ ਜਿਹੜਾ ਅਪੀਲ ਪਾਉਣ ਦਾ ਹੁੰਦਾ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ, ਉਹ ਅਪੀਲ ਜਿਹੜੀ ਹੈ ਇਹਨਾਂ ਇਹ ਸਾਰੇ ਮਾਮਲਿਆਂ ਦੇ ਵਿੱਚ ਨਹੀਂ ਪਾਈ ਗਈ ਹੈਗੀ। ਇਹ ਇਹ ਇੱਕ ਬੜਾ ਅਹਿਮ ਖੁਲਾਸਾ ਕੀਤਾ ਗਿਆ ਕਿ ਜਿਹੜੇ ਬੇਅਦਬੀ ਦੇ ਮਾਮਲਿਆਂ ਦੀ ਜਾਂਚ ਚੱਲ ਰਹੀ ਸੀ, ਉਸ ਦੇ ਵਿੱਚ ਜਿਹੜੀ ਅਕਿਊਜ਼ਡ ਨੇ ਉਹਨਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਜੂਅ ਕੀਤਾ ਗਿਆ ਤੇ ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਇੱਕ ਜਿਹੜਾ ਹੈਗਾ ਫੈਸਲਾ ਦਿੱਤਾ। ਉਸ ਫੈਸਲੇ ਦੇ ਵਿੱਚ ਇਹ ਹੈ ਕਿ ਉਹ ਫੈਸਲੇ ਉਹ ਉਹਨਾਂ ਉਹਨਾਂ ਦੀ ਇਨਵੈਸਟੀਗੇਸ਼ਨ ਸਟੇ ਹੋਈ ਹੈ ਤੇ ਉਸ ਸਟੇ ਦੇ ਉੱਤੇ ਜਿਹੜੀ ਅਪੀਲ ਪਾਈ ਜਾਣੀ ਸੀ ਉਸ ਫੈਸਲੇ ਦੇ ਖਿਲਾਫ, ਉਹ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਪਾਈ ਗਈ, ਯਾਨੀ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਨਹੀਂ ਪਾਈ ਗਈ।
ਤੇ ਇਸ ਦੇ ਵਿੱਚ ਤਿੰਨ ਮਹੀਨੇ ਦਾ ਪੀਰੀਅਡ ਹੁੰਦਾ ਪਾਉਣ ਦਾ। ਇਹਦਾ ਅਸਰ ਹੁਣ ਇਹ ਹੋਣਾ, ਜੋ ਖਟੜਾ ਸਾਹਿਬ ਨੇ ਉੱਥੇ ਦੱਸਿਆ ਕਿ ਇਹ ਜਿਹੜਾ ਮਾਮਲਾ ਹੈਗਾ ਆ, ਹੁਣ ਇਹ ਠੰਡੇ ਬਸਤੇ 'ਚ ਪੈ ਜਾਏਗਾ ਤੇ ਕਈ ਸਾਲਾਂ ਬਾਅਦ ਜਿਹੜੀ ਉਹ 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 ਜਿਹੜਾ ਫੈਸਲਾ ਹੈ, ਉਹ ਜਿਹੜੀ ਸਾਰੀ ਜਾਂਚ ਹੈ, ਉਹ ਫਿਰ ਉੱਠੇਗੀ ਤੇ ਕਾਫੀ ਸਾਲ ਲੱਗ ਜਾਣਗੇ ਹੁਣ ਇਸ ਬਾਰੇ ਮਾਮਲੇ ਦੇ ਵਿੱਚ। ਤਾਂ ਇਹ ਸਵਾਲਾਂ ਦਾ ਸਵਾਲ ਹੈ ਕਿ ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਅਪੀਲ ਹੈ, ਇਹ ਇਹ ਕਿਉਂ ਨਹੀਂ ਪਾਈ ਗਈ? ਦੂਸਰਾ ਇੰਟਰਸਟਿੰਗ ਸਵਾਲ ਇਹ ਹੈ ਕਿ ਜਿਹੜੇ ਜਿਹੜੀ ਐਸਜੀਪੀਸੀ ਹੈ, ਜਿਹੜਾ ਕਿ ਥੈਫਟ ਦਾ ਕੇਸ ਸੀਗਾ, ਬੀੜ ਚੋਰੀ ਹੋਣ ਦਾ ਕੇਸ ਸੀ ਦੋ ਹਜ਼ਾਰ ਪੰਦਰਾਂ ਦਾ, ਉਸ ਦੇ ਵਿੱਚ ਐਸਜੀਪੀਸੀ ਦਾ ਜਿਹੜਾ ਮੁਲਾਜ਼ਮ ਸੀ, ਉਹ ਇੱਕ ਕੰਪਲੇਨੈਂਟ ਸੀ। ਜੇ ਪੰਜਾਬ ਸਰਕਾਰ ਦੇ ਵੱਲੋਂ ਅਪੀਲ ਨਹੀਂ ਪਾਈ ਗਈ ਤਾਂ ਉਹਨਾਂ ਮਾਮਲਿਆਂ ਨੂੰ ਸਟੇ ਕਰਨ ਦੇ ਖਿਲਾਫ ਐਸਜੀਪੀਸੀ ਦੇ ਵੱਲੋਂ ਵੀ ਕੋਈ ਅਪੀਲ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਨਹੀਂ ਪਾਈ ਗਈ। ਇਹ ਰਿਪੋਰਟ ਇਹ ਵੀ ਖੁਲਾਸਾ ਕਰਦੀ ਹੈ। ਇਸ ਦੇ ਨਾਲ ਉਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਹੈਗੀ ਹੈ ਸੀਬੀਆਈ ਤੋਂ ਜਿਹੜੀ ਪੰਜਾਬ ਸਰਕਾਰ ਨੇ ਜਦੋਂ ਕੇਸ ਵਾਪਸ ਲੈ ਲਏ ਨੇ, ਉਹਦੀ ਜਿਹੜੀ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਪਾਈ, ਜਿਹੜਾ ਜਿਹੜੀ ਪਟੀਸ਼ਨ ਪਾਈ ਸੀ ਵਾਪਸ ਲੈਣ ਦੀ, ਟਰਾਂਸਫਰ ਹੋਣ ਦੀ, ਤਾਂ ਉਸ ਦੇ ਵਿੱਚ ਜੋ ਸੀਬੀਆਈ ਸੀ ਉਹਨੇ ਆਪਣੀ ਜਾਂਚ ਦੇ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰਨ ਦੀ ਗੱਲ ਆਖੀ ਸੀ। ਤਾਂ ਉਸ ਟਾਈਮ ਤੇ ਜਿਹੜਾ ਐਸਜੀਪੀਸੀ ਦਾ ਵਕੀਲ ਸੀ, ਉਸ ਨੇ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਸੀ ਕਿ ਪੰਜਾਬ ਸਰਕਾਰ ਕੋਲ ਇਹ ਜਾਂਚ ਨਾ ਰਵੇ, ਇਹ ਜਾਂਚ ਜਿਹੜੀ ਹੈ ਸੀਬੀਆਈ ਦੇ ਕੋਲ ਹੀ ਰਹਿਣੀ ਚਾਹੀਦੀ ਹੈ। ਤਾਂ ਹੁਣ ਆਈਜੀ ਖਟੜਾ ਨੇ ਇਹ ਇੱਕ ਕੁਐਸਚਨ ਕੀਤਾ ਅਕਾਲੀ ਦਲ ਨੂੰ ਵੀ, ਐਸਜੀਪੀਸੀ ਨੂੰ ਵੀ, ਕਿ ਫਿਰ ਉਹ ਕੀ ਇਹ ਮੰਨਦੇ ਨੇ ਕਿ ਜਿਹੜੀ ਕਲੋਜ਼ਰ ਰਿਪੋਰਟ ਸੀਬੀਆਈ ਦੇ ਵੱਲੋਂ ਫਾਈਲ ਕੀਤੀ ਗਈ ਹੈ, ਉਹ ਉਹ ਜਾਂਚ ਨੂੰ ਉਹ ਸਹੀ ਮੰਨਦੇ ਨੇ? ਤੋ ਇਹ ਇੱਕ ਸਵਾਲ ਜਿਹੜਾ ਹੈਗਾ ਆ, ਉਹ ਆਈਜੀ ਖਟੜਾ ਦੇ ਵੱਲੋਂ ਅਕਾਲੀ ਦਲ ਦੀ ਲੀਡਰਸ਼ਿਪ ਤੇ ਐਸਜੀਪੀਸੀ ਦੇ ਅਹੁਦੇਦਾਰਾਂ ਨੂੰ ਕੀਤਾ ਗਿਆ। ਇਸ ਦੇ ਨਾਲ ਹੀ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ, ਉਦੋਂ ਇੱਕ ਮੌੜ ਬੰਬ ਧਮਾਕਾ ਹੋਇਆ ਸੀ, ਜਿਸ 'ਚ ਸੱਤ ਜਣਿਆਂ ਦੀ ਜਾਨ ਗਈ ਸੀ। ਤਾਂ ਉਸ ਮਾਮਲੇ ਦੀ ਜਿਹੜੀ ਜਾਂਚ ਹੈ, ਉਹ ਵੀ ਇਹ ਇਹਨਾਂ ਦੇ ਵੱਲੋਂ ਕੀਤੀ ਗਈ, ਆਈਜੀ ਖਟੜਾ ਦੇ ਵੱਲੋਂ, ਤੇ ਉਸ ਦੇ ਵਿੱਚ ਵੀ ਜਿਹੜਾ ਡੇਰਾ ਸਿਰਸਾ ਮੁਖੀ ਨੇ, ਉਹਨਾਂ ਦਾ ਇੱਕ ਡਾਇਰੈਕਟ ਲਿੰਕ ਜਿਹੜਾ ਹੈਗਾ ਮਤਲਬ ਕਿ ਸਾਹਮਣੇ ਆ ਗਿਆ ਸੀ, ਪਰ ਉਹਨਾਂ ਦੇ ਖਿਲਾਫ ਕਿਸੇ ਵੀ ਕਿਸਮ ਦੀ ਜਾਂਚ ਜਿਹੜੀ ਹੈ, ਕਿਸੇ ਕਿਸਮ ਦੀ ਪੁੱਛਗਿੱਛ ਦੀ ਜਿਹੜੀ ਜਿਹੜੀ ਪਰਮਿਸ਼ਨ ਹੈ, ਜਿਹੜੀ ਇਜਾਜ਼ਤ ਹੈ, ਉਹ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ, ਹਰਿਆਣਾ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ। ਤੇ ਤੁਸੀਂ ਇਹ ਦੇਖੋ ਕਿ ਇਸ ਮਾਮਲੇ ਦੇ ਵਿੱਚ ਵੀ ਦੋ ਸਾਲ ਹੋ ਗਏ ਨੇ ਆਈਜੀ ਖਟੜਾ ਦੇ ਮੁਤਾਬਕ ਕਿ ਇਹਨਾਂ ਦੇ ਵੱਲੋਂ ਇਹ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਇਹ ਜਿਹੜਾ ਮਾਮਲਾ ਬੇਅਦਬੀ ਦਾ, ਉਸ ਦੇ ਵਿੱਚ ਜਿਹੜੇ ram rahim ਨੇ, ਤੇ ram rahim ਇੱਕ ਮੁੱਖ ਅਕਿਊਜ਼ਡ ਦੇ ਤੌਰ ਤੇ ਉਹ ਉਹਨਾਂ ਦੇ ਖਿਲਾਫ ਸਬੂਤ ਮਿਲ ਗਏ ਨੇ, ਪਰ ਪੰਜਾਬ ਸਰਕਾਰ ਦੇ ਵੱਲੋਂ ਉਹਦੀ ਇਜਾਜ਼ਤ ਨਹੀਂ ਦਿੱਤੀ ਗਈ ਕਿ ram rahim ਨੂੰ ਜਾਂਚ ਦੇ ਲਈ ਇੱਕ ਅਕਿਊਜ਼ਡ ਦੇ ਤੌਰ ਤੇ ਬੁਲਾਇਆ ਜਾਵੇ, ਤੇ ਇਸ ਕਿਸਮ ਦੀ ਕੋਈ ਵੀ ਜਾਂਚ ਜਿਹੜੀ ਹੈ ਉਹ ਅਨੁਮਤੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਤੇ ਇਸ ਦੇ ਨਾਲ ਹੀ ਪ੍ਰਦੀਪ ਕਲੇਰ ਨਾਂ ਦਾ ਜਿਹੜਾ ਡੇਰਾ ਪ੍ਰੇਮੀ ਹੈ, ਉਸ ਦੇ ਵੱਲੋਂ ਇੱਕ ਇਕਬਾਲੀਆ ਬਿਆਨ ਦਿੱਤਾ ਗਿਆ ਮੈਜਿਸਟ੍ਰੇਟ ਦੇ ਕੋਲ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਡੇਰਾ ਮੁਖੀ ram rahim ਤੇ ਜਿਹੜੀ ਉਹਨਾਂ ਦੀ ਗੋਦ ਲਈ ਹੋਈ ਬੇਟੀ ਹਨੀਪ੍ਰੀਤ, ਉਹਨਾਂ ਦੋਨਾਂ ਦੇ ਵੱਲੋਂ ਇਹ ਬੇਅਦਬੀ ਜਿਹੜੀ ਸਾਜ਼ਿਸ਼ ਹੈ ਉਹ ਰਚੀ ਗਈ ਸੀ। ਤਾਂ ਉਸ ਸਾਰੇ ਦੇ ਬਾਵਜੂਦ, ਉਹਨਾਂ ਦੀ ਮੈਜਿਸਟ੍ਰੇਟ ਦੇ ਕੋਲ ਸਟੇਟਮੈਂਟ ਹੋਣ ਦੇ ਬਾਵਜੂਦ ਉਹਨਾਂ ਦੀ ਖੁਦ ਦੀ ਬੇਲ ਹੋ ਚੁੱਕੀ ਹੈ ਤੇ ਇਸ ਸਾਰੇ ਮਾਮਲੇ ਦੇ ਉੱਤੇ ਕੋਈ ਵੀ ਜਿਹੜੀ ਇਨਵੈਸਟੀਗੇਸ਼ਨ ਅੱਗੇ ਨਹੀਂ ਵਧੀ। ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕੋਈ ਵੀ ਕਾਰਵਾਈ ਅੱਗੇ ਨਹੀਂ ਕੀਤੀ ਹੈਗੀ। ਤੋ ਇਹ ਇੱਕ ਸਾਰਾ ਪੱਖ ਦੱਸਿਆ ਗਿਆ। ਤਾਂ ਹੁਣ ਇਸ ਸਾਰੇ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਨੂੰ jathedar akal takhat ਸਾਹਿਬ ਉਹਨਾਂ ਨੇ, ਰਘਬੀਰ ਸਿੰਘ ਉਹਨਾਂ ਨੇ ਬੁਲਾਇਆ ਹੋਇਆ ਆ ਆਪਣਾ ਸਪਸ਼ਟੀਕਰਨ ਦੇਣ ਲਈ, ਜੋ ਵੀ ਉਹਨਾਂ ਦੇ ਰਜੀਮ ਦੇ ਦੌਰਾਨ ਗਲਤ ਚੀਜ਼ਾਂ ਹੋਈਆਂ ਨੇ, ਉਹਦੇ ਵਿੱਚ ਬੇਅਦਬੀ ਦੇ ਮਾਮਲੇ ਮੁੱਖ ਨੇ, ਤਾਂ ਉਸ ਦੌਰਾਨ ਇਹ ਜਿਹੜਾ ਸਾਰਾ ਖੁਲਾਸਾ ਹੈ ਇਹ ਸੁਖਬੀਰ ਬਾਦਲ ਦੇ ਲਈ, ਅਕਾਲੀ ਦਲ ਦੇ ਲਈ, ਐਸਜੀਪੀਸੀ ਦੇ ਲਈ ਵੀ ਇੱਕ ਵੱਡਾ ਮਸਲਾ ਬਣ ਗਿਆ। ਪਰ ਸਭ ਤੋਂ ਵੱਡਾ ਮਸਲਾ ਇਹ ਹੁਣ ਪੰਜਾਬ ਸਰਕਾਰ ਦੇ ਲਈ ਹੈ, ਭਗਵੰਤ ਮਾਨ ਦੇ ਲਈ ਹੈ, ਜਿਨ੍ਹਾਂ ਦੇ ਕੋਲ ਹੋਮ ਡਿਪਾਰਟਮੈਂਟ ਹੈ ਤੇ ਉਹਨਾਂ ਦੇ ਵੱਲੋਂ ਜਦੋਂ ਇਹ ਮਾਮਲੇ ਸਾਰੇ ਸਟੇ ਹੋਏ ਨੇ, ਮਾਮਲੇ ਸਾਰੇ ਤਬਦੀਲ ਹੋ ਕੇ ਫਰੀਦਕੋਟ ਤੋਂ ਚੰਡੀਗੜ੍ਹ ਆਏ ਨੇ, ਤਾਂ ਉਸ ਸਾਰੇ ਦੇ ਵਿੱਚ ਜਿਹੜੀਆਂ ਅਪੀਲਾਂ ਨੇ, ਜਿਹੜੀ ਪੈਰਵਾਈ ਹੈ ਇਹਨਾਂ ਸਾਰੇ ਮਾਮਲਿਆਂ ਦੀ, ਉਹ ਕਿਉਂ ਨਹੀਂ ਕੀਤੀ ਗਈ, ਇਹ ਸਵਾਲ ਹੈ। ਦੂਸਰਾ ਇਹ ਹੈ ਕਿ ਡੇਰਾ ਮੁਖੀ ਦੇ ਖਿਲਾਫ ਜਿਹੜੀ ਹੈ ਇਜਾਜ਼ਤ ਦੇਣੀ ਸੀ ਇਹਨਾਂ ਮਾਮਲਿਆਂ ਦੇ ਵਿੱਚ ਜਾਂਚ ਕਰਨ ਦੀ, ਉਹ ਜਾਂਚ ਭਗਵੰਤ ਮਾਨ ਸਰਕਾਰ ਦੇ ਵੱਲੋਂ ਕਿਉਂ ਨਹੀਂ ਦਿੱਤੀ ਗਈ? ਉਹ ਜਿਹੜੀ ਇਜਾਜ਼ਤ ਹੈ ਉਹ ਭਗਵੰਤ ਮਾਨ ਸਰਕਾਰ ਦੇ ਵੱਲੋਂ ਕਿਉਂ ਨਹੀਂ ਦਿੱਤੀ ਗਈ? ਇਹ ਹੁਣ ਸਵਾਲਾਂ ਦਾ ਸਵਾਲ ਹੈ। ਪਹਿਲਾਂ ਹੀ ਭਗਵੰਤ ਮਾਨ ਸਰਕਾਰ, ਚਾਹੇ ਉਹ ਅੰਮ੍ਰਿਤਪਾਲ ਦਾ ਮਸਲਾ ਹੋਵੇ ਜਾਂ ਹੋਰ ਮਸਲੇ ਹੋਣ, ਉਹਨਾਂ ਮਾਮਲਿਆਂ ਨੂੰ ਲੈ ਕੇ ਪੰਥਕ ਇਸ਼ੂਜ਼ ਨੂੰ ਗਲਤ ਢੰਗ ਦੇ ਨਾਲ ਡੀਲ ਕਰਨ ਦੇ ਮਾਮਲੇ ਦੇ ਵਿੱਚ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਦੀ ਰਹੀ ਹੈ। ਪਰ ਹੁਣ ਜਦੋਂ ਇਹ ਖੁਲਾਸਾ ਹੋ ਗਿਆ ਕਿ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਵੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਸਮੇਂ ਸਿਰ ਅਪੀਲ ਨਹੀਂ ਪਾਈ ਗਈ ਤੇ ਨਾ ਹੀ ਡੇਰਾ ਮੁਖੀ ਦੇ ਖਿਲਾਫ ਕੋਈ ਜਾਂਚ ਕਰਨ ਦੀ ਅਨੁਮਤੀ ਦਿੱਤੀ ਗਈ, ਇਸ ਦੇ ਨਾਲ ਭਗਵੰਤ ਮਾਨ ਸਰਕਾਰ ਔਰ ਆਪ ਦਾ ਜਿਹੜਾ ਸਿੱਖ ਹਲਕਿਆਂ ਦੇ ਵਿੱਚ ਅਸਕ ਹੈ ਉਸ ਦੇ ਉੱਤੇ ਭਾਰੀ ਅਸਰ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ। ਖਤਰਾ ਇਹ ਖੜਾ ਹੈਗਾ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਭਗਵੰਤ ਮਾਨ ਸਰਕਾਰ ਇਸ ਸਾਰੇ ਮਾਮਲੇ ਦੇ ਉੱਤੇ ਆਪਣਾ ਪੱਖ ਕੀ ਰੱਖਦੀ ਹੈ।